ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਬੁੱਗਰ ਦੀ ਸੰਗਤ ਵੱਲੋਂ ਅੱਜ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਠੰਡੇ ਮਿੱਠੇ ਪਾਣੀ ਦੀ ਛਬੀਲ ਦੇ ਨਾਲ ਨਾਲ ਬੂਟਿਆਂ ਦੀ ਜੋ ਸੇਵਾ ਕਰ ਰਹੇ ਨੇ, ਕਹਿੰਦੇ ਬੂਟੇ ਫ੍ਰੀ ਵੰਡਣੇ ਆ। ਤੇ ਅੱਜ ਅਸੀਂ ਜਾ ਰਹੇ ਹਾਂ ਕਿ ਬੜਬਰ ਨਰਸਰੀ ਦੇ ਵਿੱਚ, ਜੋ ਬੀੜ ਬਣੀ ਹੈ ਉੱਥੇ ਨਰਸਰੀ, ਉੱਥੋਂ ਬੂਟੇ ਫ੍ਰੀ ਮਿਲਦੇ ਹੈਗੇ। ਤੇ ਅਸੀਂ ਹੁਣ ਪਹੁੰਚ ਗਏ ਇਹ ਬੜਬਰ। ਸਾਹਮਣੇ ਜੋ ਦੇਖ ਰਹੇ ਹੋਵੋਗੇ ਸੜਕ, ਇੱਧਰ ਬੜਬਰ ਰਹਿ ਜਾਂਦੀ ਹੈ ਖੱਬੀ ਸਾਈਡ, ਤੇ ਸੱਜੀ ਸਾਈਡ ਜੋ ਸਾਹਮਣੇ ਸੜਕ ਜਾ ਰਹੀ ਹੈ ਲੌਂਗੋਵਾਲ ਨੂੰ ਜਾਂਦੀ ਹੈ। ਤੇ ਨਾਲ ਹੀ ਬੀੜ ਦਾ ਗੇਟ ਹੈ ਤੇ ਅਸੀਂ ਬੀੜ ਦੇ ਅੰਦਰ ਐਂਟਰ ਹੋ ਗਏ। ਜੋ ਸਾਡੇ ਸਾਥੀ ਨੇ ਬੁੱਕ ਕਰਾ ਰਹੇ ਨੇ ਹੈਗੇ ਮੋਬਾਈਲ ਦੇ ਉੱਪਰ, ਇੱਕ ਫੋਨ ਨੰਬਰ ਤੇ 15 ਬੂਟੇ ਮਿਲਦੇ ਹੈਗੇ। ਤੋ ਹਰ ਇੱਕ ਇਨਸਾਨ ਨੂੰ ਇੱਕ ਨਾ ਇੱਕ ਬੂਟਾ ਜ਼ਰੂਰ ਲਗਾਉਣਾ ਚਾਹੀਦਾ ਹੈ, ਆਪਣੇ ਜੋ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖ ਸਕੀਏ। ਤੋ ਸਾਥੀ ਸਾਡੇ ਬੂਟੇ ਬਾਹਰ ਕੱਢਣ ਲੱਗ ਗਏ ਤੇ ਨਾਲ ਨਾਲ ਹੀ ਗੱਡੀ ਦੇ ਵਿੱਚ ਰੱਖਣੇ ਸ਼ੁਰੂ ਕਰ ਦਿੱਤੇ। ਸੋ ਗੱਡੀ ਵਾਲੇ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹਨੇ ਐਡੀ ਵੱਡੀ ਸੇਵਾ ਕੀਤੀ ਹੈਗੀ, ਗੱਡੀ ਲੈ ਕੇ ਆਏ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਹੁਣ ਅਸੀਂ ਬੂਟੇ ਨੇ ਜਿਹੜੇ ਉਹ ਇੱਕ ਇੱਕ ਕਰਕੇ ਰੱਖਣੇ ਸ਼ੁਰੂ ਕਰ ਦਿੱਤੇ। ਇੱਥੇ ਨਰਸਰੀ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਬੂਟਾ ਗਾ, ਫਲਦਾਰ, ਛਾਂਦਾਰ, ਫਲਦਾਰ, ਹਰ ਇੱਕ ਤਰ੍ਹਾਂ ਦਾ ਬੂਟਾ ਗਾ ਜੋ ਤੁਹਾਨੂੰ ਮਿਲੂਗਾ। ਆਹ ਬੀਬੀਆਂ ਦੇਖ ਰਹੇ ਹੋਗੇ, ਇਹ ਬੂਟਿਆਂ ਦੀ ਸਾਂਭ ਸੰਭਾਲ ਕਰਦੀਆਂ ਨੇਗੀਆਂ, ਪਾਣੀ ਟਾਈਮ ਸਿਰ ਦਿੰਦੇ ਹੈਗੇ ਤੇ ਬਹੁਤ ਵਧੀਆ, ਮਤਲਬ ਇਹਨਾਂ ਦਾ ਜੋ ਦੇਖਿਆ ਸਾਫ਼ ਸਫਾਈ ਵੀ ਬੂਟਾ ਖਰਾਬ ਨਹੀਂ ਹੁੰਦਾ, ਹਰ ਇੱਕ ਬੂਟਾ ਜੋ ਤੁਹਾਨੂੰ ਇੱਥੋਂ ਚੱਲਦਾ ਮਿਲੂਗਾ।
ਅਸੀਂ ਨੇ ਰੱਖ ਲਏ ਬੂਟੇ, ਰੱਖੀ ਜਾਂਦੇ ਆ ਮੁੰਡੇ ਤੇ ਬਹੁਤ ਵਧੀਆ ਮੁੰਡਿਆਂ ਨੇ ਉਪਰਾਲਾ ਕੀਤਾ। ਨੌਜਵਾਨ ਮੁੰਡੇ ਨੇ ਸਾਰੇ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਕੀ ਹਾਲ ਆ ਬਾਈ ਜੀ?
ਵਧੀਆ, ਵਧੀਆ।
ਬਹੁਤ ਵਧੀਆ ਕੰਮ ਆ ਯਾਰ, ਬਹੁਤ ਵਧੀਆ ਤੁਹਾਡਾ ਹਨਾ ਇਹ। ਇਹ ਤੁਹਾਨੂੰ ਕਿਵੇਂ ਬਾਈ ਸੋਚਿਆ ਵੀ ਅਸੀਂ ਬੂਟੇ ਲਾਈਏ ਹਨਾ?
ਇਹ ਵੀਰੇ ਆਪਣੇ ਪਿੰਡ 'ਚ ਛਬੀਲ ਲਾਈ ਸੀਗੀ।
ਹਾਂ ਹਾਂ।
ਆਪਣੇ ਪਹਿਲਾਂ ਨਾਲ ਦੇ ਪਿੰਡ ਵੀ ਚੱਲੀ ਸੀ ਛਬੀਲ।
ਹਾਂ ਹਾਂ।
ਇਹ ਬੂਟੇ ਦਾ ਲੰਗਰ ਲਾਇਆ ਸੀਗਾ।
ਠੀਕ ਹੈ।
ਇਹ ਸਾਲ ਨੂੰ ਇਹ ਉਪਰਾਲਾ ਕਰਨ ਜਾਂਦੇ, ਛਬੀਲਾਂ ਦੇਖੋ ਲੱਗਦੀ ਆਪਣੇ ਹਰੇਕ ਸਾਲ ਲੱਗਦੀ ਹੁੰਦੀ ਆ।
ਹਾਂ, ਹਾਂ, ਹਾਂ।
ਤੇ ਨਾਲ ਆਪਾਂ ਬੂਟੇ ਦਾ ਲੰਗਰ ਲਾ ਦਾਂਗੇ।
ਠੀਕ ਹੈ।
ਤਾਂ ਉਹ ਵੀ ਵਧੀਆ ਆਪਣੇ ਲਈ ਇਹ।
ਬਹੁਤ ਵਧੀਆ, ਬਾਕੀ ਵਧੀਆ ਗੱਲ ਆ, ਬਹੁਤ ਵਧੀਆ ਸੋਚ ਆ ਯਾਰ ਤੁਹਾਡੀ।
ਵਾਤਾਵਰਨ ਲਈ ਵਧੀਆ ਹੀ ਹੈ ਇਹ।
ਹਾਂ।
ਤੇ ਚਾਹੀਦਾ ਨੌਜਵਾਨ ਮੁੰਡਿਆਂ ਨੂੰ ਚਾਹੀਦਾ ਉਹ ਮੂਹਰੇ ਆਉਣ।
ਬਿਲਕੁਲ,
ਤੇ ਇਹ ਚੀਜ਼ ਵਿੱਚ ਆਪਣਾ ਜਿੰਨਾ ਯੋਗਦਾਨ ਬਣਦਾ ਦੇਣ।
ਹਾਂ।
ਆਪਾਂ ਵਾਤਾਵਰਨ ਨੂੰ ਬਚਾਈਏ।
ਬਿਲਕੁਲ।
ਇਹ ਆਪਣੇ ਕਿਉਂਕਿ
ਛਬੀਲ ਦੇ ਨਾਲ ਨਾਲ ਇਹ ਵੀ ਬਹੁਤ ਵੱਡਾ ਆਪਣਾ।
ਨਾ ਨਾ, ਬਹੁਤ ਵਧੀਆ ਯਾਰ, ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਸੇਵਾ ਤੁਹਾਡੀ।
ਅਸੀਂ ਚਾਹੁੰਦੇ ਹਾਂ ਵੀ ਸਾਡੇ ਨਾਲ ਵੱਧ ਤੋਂ ਵੱਧ ਨਵੇਂ ਮੁੰਡੇ ਜੁੜਨ, ਕਿਉਂਕਿ ਸਾਡੇ ਵਿੱਚ ਸਾਡੇ ਅੱਗੇ ਹੈਲਪ ਕਰਨ।
ਨਾ, ਨਾ, ਬਹੁਤ ਵਧੀਆ।
ਸੇਵਾ ਪਾਣੀ ਕਰਨ ਇਹਨਾਂ।
ਇਹ ਕਿੰਨਾ ਬੂਟਾ ਹੋ ਗਿਆ ਬਾਈ?
ਇਹ ਘੱਟੋ ਘੱਟ 350 ਹੈਗਾ ਵੀਰੇ ਆਸ-ਪਾਸ ਦੇ।
ਠੀਕ ਹੈ, ਠੀਕ ਹੈ। ਨਾ, ਨਾ, ਬਹੁਤ ਵਧੀਆ ਬਾਈ, ਇਹਨਾਂ ਦਾ ਉਪਰਾਲਾ ਮੁੰਡਿਆਂ ਦਾ ਖੈਰ, ਤੇ ਬਹੁਤ ਵਧੀਆ ਸੇਵਾ ਕਰ ਰਹੇ ਨੇ। ਇਹ ਵੱਧਦੀ ਗਰਮੀ ਦਾ ਕਾਰਨ ਇਹੀ ਹੈ, ਆਪਾਂ ਜੋ ਬੂਟੇ ਦਰਖਤ ਨੇ ਹਨਾ, ਅੱਗਾਂ ਲਾ ਲਾ ਸਾੜੀ ਜਾਂਦੇ ਆਂਗੇ, ਕੱਟੀ ਜਾਂਦੇ ਆਂਗੇ ਹਨਾ, ਤੇ ਵੱਧ ਤੋਂ ਵੱਧ ਬੂਟੇ ਲਗਾਓ।
ਇਹ ਆਪਣੇ ਹੋਰ ਵੀ ਨੇ ਨਰਸਰੀਆਂ ਹੁਣ ਫ੍ਰੀ ਦੇ ਰਹੀਆਂ ਨੇ ਬੂਟੇ, ਆਪਾਂ ਨੂੰ ਸਭ ਨੂੰ ਇਹ ਫ੍ਰੀ ਵੀ ਲਿਜਾਣੇ ਚਾਹੀਦੇ, ਜਦੋਂ ਸਰਕਾਰ ਆਪਣੀ ਸੁਵਿਧਾ ਦੇ ਰਹੀ ਹੈ।
ਹਾਂਜੀ ਹਾਂ, ਬਿਲਕੁਲ, ਬਿਲਕੁਲ।
ਲਾਭ ਆਪਾਂ ਨੂੰ ਉਠਾਉਣਾ ਚਾਹੀਦਾ ਇਹਦਾ।
ਹਾਂ, ਬਿਲਕੁਲ ਲਾਭ ਉਠਾਉਣਾ ਚਾਹੀਦਾ। ਜੇ ਆਪਾਂ ਊਂ ਵੀ ਲੈਂਦੇ ਹਾਂ ਬੂਟੇ, ਪੈਸੇ ਦੇ ਕੇ ਲੈਂਦੇ ਹਾਂ ਹਨਾ, ਇੱਥੇ ਆਪਾਂ ਨੂੰ ਫ੍ਰੀ ਮਿਲਦੇ ਆ ਬੂਟੇ ਹਨਾ।
ਇੱਕ ਜਣੇ ਨੂੰ ਇੱਕ ਫੋਨ ਨੰਬਰ ਤੇ ਇੱਕ ਦਿਨ ਦੇ 15 ਬੂਟੇ ਦੇ ਰਹੇ ਨੇ।
ਠੀਕ ਹੈ।
ਆਪਾਂ ਜੇ ਵੱਧ ਤੋਂ ਵੱਧ ਲਾਭ ਉਠਾਵਾਂਗੇ, ਉਹਨੂੰ ਆਪਣਾ ਹੀ ਫਾਇਦਾ ਹੋਊ।
ਬਿਲਕੁਲ, ਬਿਲਕੁਲ। ਆਹ ਦੇਖੋ ਬਾਈ, ਬਹੁਤ ਵਧੀਆ ਗੱਲ ਕਹੀ ਆ ਬਾਈ ਨੇ ਵੀ ਫ੍ਰੀ ਬੂਟੇ ਮਿਲਦੇ ਆ, ਵੀ ਆਪਾਂ ਫ੍ਰੀ ਬੂਟੇ ਮਿਲਦੇ ਹੋਏ ਵੀ ਤਾਂ ਵੀ ਨਹੀਂ ਆਪਾਂ ਲਗਾ ਰਹੇ, ਤੇ ਬੂਟੇ ਵੱਧ ਤੋਂ ਵੱਧ ਲਗਾਓ ਆਪਣੇ। ਚਲੋ, ਬਹੁਤ ਵਧੀਆ ਗੱਲ ਹੈ। ਬਾਕੀ ਆ ਮੁੰਡੇ ਸੇਵਾ ਕਰਦੇ ਨੇ, ਬੂਟੇ ਹੋ ਗਏ ਪੂਰੇ, ਤੇ ਬਾਕੀ ਅੱਗੇ ਵੀਡੀਓ ਫਿਰ ਹੋਰ ਚਲਾਵਾਂਗੇ। Thank you.
ਲਓ ਜੀ, ਅਸੀਂ ਹੁਣ ਚੱਲੇ ਆਂ ਪਿੰਡ। ਜੋ ਬੂਟੇ ਆ ਉਹ ਰੱਖ ਲਏ, ਘੱਟੋ ਘੱਟ 340 ਬੂਟਾ ਹੋ ਗਿਆ। ਤੋ ਵਿੱਚ ਖੜ੍ਹਨ ਨੂੰ ਜਗ੍ਹਾ ਨਹੀਂ ਤੀ, ਮੁੰਡੇ ਉੱਪਰ ਛੱਤ ਦੇ ਉੱਪਰ ਬੈਠ ਗਏ। ਤੇ ਹੁਣ ਜਾ ਕੇ ਜੋ ਬੂਟਿਆਂ ਦਾ ਲੰਗਰ ਆ ਉਹ ਸਟਾਰਟ ਕਰਨਾ ਹੈ। ਲਓ ਜੀ, ਅਸੀਂ ਪਹੁੰਚ ਗਏ ਪਿੰਡ ਤੇ ਸੰਗਤ ਆਉਣੀ ਸ਼ੁਰੂ ਹੋ ਗਈ। ਹਰ ਇੱਕ ਜੋ ਮਾਤਾਵਾਂ ਨੇ, ਬੱਚੇ ਨੇ, ਭੈਣਾਂ, ਵੀਰ, ਹਰ ਇੱਕ ਨੂੰ ਜੋ ਬੂਟਾ ਦਿੱਤਾ ਜਾ ਰਿਹਾ ਹੈ, ਫਲਦਾਰ, ਛਾਂਦਾਰ, ਹਰ ਤਰ੍ਹਾਂ ਦਾ ਬੂਟਾ ਗਾ, ਉਹ ਵੰਡਣੇ ਸ਼ੁਰੂ ਕਰ ਦਿੱਤੇ। ਨਾਲ ਹੀ ਛਬੀਲ ਦਾ ਜੋ ਚੱਲ ਰਹੀ ਹੈਗੀ, ਠੰਡੇ ਮਿੱਠੇ ਪਾਣੀ ਦੀ ਛਬੀਲ ਵੀ ਚੱਲ ਰਹੀ ਹੈ ਪਿੱਛੇ। ਤੇ ਇਹ ਮਾਤਾ ਲਈ ਖੜ੍ਹੀ ਹੈ ਦੋ ਬੂਟੇ, ਕਹਿੰਦੀ ਮੈਂ ਵੀ ਜਾ ਕੇ ਅਮਰੂਦ ਦਾ ਬੂਟਾ ਘਰ ਲਾਉਂਗੀ। ਤੋ ਰਾਹਗੀਰ ਵੀ ਖੜ੍ਹ ਕੇ ਬੂਟੇ ਲਿਆਂਦੇ ਆ। ਬਹੁਤ ਵਧੀਆ ਗੱਲ ਆ। ਤੋ ਹਰ ਇੱਕ ਬੱਚਾ ਜੋ ਬੰਦਾ ਹਨਾ, ਆ ਮੁੰਡੇ ਦੇਖੋ, ਮੁੰਡੇ ਬੂਟਾ ਲਾਉਣੇ ਸ਼ੁਰੂ ਵੀ ਕਰ ਦਿੱਤੇ। ਬਹੁਤ ਵਧੀਆ ਨੌਜਵਾਨ ਬੱਚੇ ਦੇਖੋ ਬੂਟੇ ਲਾਉਣੇ ਸ਼ੁਰੂ ਵੀ ਕਰ ਦਿੱਤੇ। ਤੇ ਹਰ ਇੱਕ ਨੂੰ ਇਸ ਤਰ੍ਹਾਂ ਦਾ ਜੋ ਉਪਰਾਲਾ ਕਰਨਾ ਚਾਹੀਦਾ, ਕੁਦਰਤ ਦੇ ਵਿੱਚ ਆਪਾਂ ਵੀ ਯੋਗਦਾਨ ਪਾਈਏ। ਜੋ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ, ਵੱਧ ਤੋਂ ਵੱਧ ਅੱਗੇ ਵੀ ਸ਼ੇਅਰ ਕਰਨਾ। ਤੇ ਧੰਨਵਾਦ, thank you.